ਇੱਕ ਮਰਡਰ ਹੋਇਆ ਸੀਗਾ, ਉਹ honour killing ਦਾ ਸੀਗਾ, jassi mithu ਵਾਲਾ।
ਹੂੰ ਹੂੰ ਓਕੇ।
ਉੱਤੇ ਬੜੀ ਜਲਦੀ ਫਿਲਮ ਬਣਾਉਣ ਜਾ ਰਹੇ ਨੇ। ਉਹਦੇ ਵਿੱਚ ਉਹਨਾਂ ਨੇ ਮੈਨੂੰ ਜਿਹੜਾ ਕਿਰਦਾਰ ਸੀਗਾ ਲੀਡ ਜਿਹੜਾ ਮਿੱਠੂ ਵਾਲਾ ਸੀਗਾ, ਤੇ ਉਹਦੇ ਲਈ, ਪਰ ਉਸ ਕਿਰਦਾਰ ਲਈ ਮੇਰਾ ਮਨ ਨਹੀਂ ਮੰਨ ਰਿਹਾ।
ਹੂੰ ਹੂੰ
ਮੈਨੂੰ ਲੱਗਦਾ ਕਿ ਮੇਰੀ ਉੱਦਾਂ ਦੀ ਮੈਂ ਕੁਝ ਡਿਫਰੈਂਟ ਕਰਨਾ ਚਾਹੁੰਦਾ, ਉਹ ਥੋੜ੍ਹਾ ਇੱਕ ਪ੍ਰੇਮੀ ਦਾ ਕਿਰਦਾਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਔਰ ਮੈਂ ਹਾਂ ਤੁਹਾਡੇ ਨਾਲ ਮੀਤ। ਰੁਪਿੰਦਰ ਗਾਂਧੀ ਸੀਰੀਜ਼ ਡਾਕੂਆਂ ਦਾ ਮੁੰਡਾ ਔਰ ਹਾਲ ਹੀ ਚ ਰਿਲੀਜ਼ ਹੋਈ ਹੈ dev kharoud ਦੀ ਮੂਵੀ ਕਾਕਾ ਜੀ, ਜਿਸ ਨੂੰ ਲੋਕਾਂ ਨੇ ਕਾਫੀ ਜ਼ਿਆਦਾ ਪਸੰਦ ਕੀਤਾ। ਔਰ ਹੁਣ ਡ੍ਰੀਮ ਰਿਐਲਿਟੀ ਮੂਵੀਜ਼ ਦੇ ਨਾਲ ਡੀਐਸਪੀ ਦੇਵ ਲੈ ਕੇ ਆਉਣਗੇ dev kharoud, ਜਿਸ ਦੇ ਵਿੱਚ ਬਤੌਰ ਪੁਲਿਸ ਆਫੀਸਰ ਸਾਨੂੰ ਨਜ਼ਰ ਆਉਣਗੇ dev kharoud. ਅਤੇ ਇਸੇ ਦੇ ਨਾਲ ਨਾਲ ਹੁਣ ਇੱਕ ਹੋਰ biopic ਲੈ ਕੇ ਆਉਣ ਦੇ ਵਾਸਤੇ ਰੈਡੀ ਨੇ dev kharoud, ਜਿਸ ਦਾ ਟਾਈਟਲ ਹੈ jassi mithu। ਇੱਕ biopic ਹੋਏਗੀ ਜੋ honour killing ਦੇ ਉੱਪਰ ਬੇਸਡ ਹੈ। ਔਰ ਜਦ Dainik Savera ਟੀਵੀ ਦੇ ਆਫਿਸ ਪਹੁੰਚੇ ਸਨ dev kharoud, ਤਾਂ ਉਹਨਾਂ ਨੂੰ ਇਸ ਫਿਲਮ ਦੇ ਬਾਰੇ ਪੁੱਛਿਆ ਗਿਆ, ਤਾਂ ਦੇਖੋ ਉਹਨਾਂ ਨੇ ਕੀ ਕਿਹਾ। ਹੋਰ ਕਿਹੜੀਆਂ ਫਿਲਮਾਂ ਜੋ ਲੈ ਕੇ ਆ ਰਹੇ ਨੇ ਡ੍ਰੀਮ ਰਿਐਲਿਟੀ ਵਾਲੇ?
ਮੈਂ ਉਹਨਾਂ ਨਾਲ ਕਰ ਰਿਹਾ ਜੀ ਨੈਕਸਟ ਮੂਵੀ ਡੀਐਸਪੀ ਦੇਵ, ਤੇ ਫਿਰ ਸ਼ਾਇਦ ਉਹ ਇੱਕ ਹੋਰ ਫਿਲਮ ਹੈ, ਉਹ ਰੀਅਲਿਸਟਿਕ ਫਿਲਮ ਹੈ, ਰੀਅਲ ਲਾਈਫ ਤੇ ਕਿਸੇ ਦੇ ਉੱਤੇ ਇੱਕ ਮਰਡਰ ਹੋਇਆ ਸੀਗਾ, ਉਹ honour killing ਦਾ ਸੀਗਾ, jassi mithu ਵਾਲਾ।
ਅੱਛਾ। ਹੂੰ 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 ਓਕੇ।
ਉੱਤੇ ਬੜੀ ਜਲਦੀ ਫਿਲਮ ਬਣਾਉਣ ਜਾ ਰਹੇ ਨੇ, ਸੋ ਫਿਲਮ ਕਰ ਰਹੇ ਉਹਨਾਂ ਦੇ ਨਾਲ।
ਹੂੰ ਹੂੰ ਤੇ ਉਹਦੇ ਵਿੱਚ ਕਿਹੜਾ ਕਿਰਦਾਰ ਹੋਏਗਾ ਤੁਹਾਡਾ?
ਉਹਦੇ ਵਿੱਚ ਉਹਨਾਂ ਨੇ ਮੈਨੂੰ ਜਿਹੜਾ ਕਿਰਦਾਰ ਸੀਗਾ ਲੀਡ ਜਿਹੜਾ ਮਿੱਠੂ ਵਾਲਾ ਸੀਗਾ, ਤੇ ਉਹਦੇ ਲਈ, ਪਰ ਉਸ ਕਿਰਦਾਰ ਲਈ ਮੇਰਾ ਮਨ ਨਹੀਂ ਮੰਨ ਰਿਹਾ।
ਹੂੰ ਹੂੰ
ਮੈਨੂੰ ਲੱਗਦਾ ਕਿ ਮੇਰੀ ਉੱਦਾਂ ਦੀ ਮੈਂ ਕੁਝ ਡਿਫਰੈਂਟ ਕਰਨਾ ਚਾਹੁੰਦਾ, ਉਹ ਥੋੜ੍ਹਾ ਇੱਕ ਪ੍ਰੇਮੀ ਦਾ ਕਿਰਦਾਰ ਹੈ। ਸੋ ਉਹਦੇ ਵਿੱਚ ਇੱਕ ਜਿਹੜੇ ਆਫੀਸਰ ਨੇ ਇਨਵੈਸਟੀਗੇਟ ਕੀਤਾ ਸੀਗਾ ਟੋਟਲ, ਮੇਰਾ ਉੱਧਰ ਇੰਟਰਸਟ ਜ਼ਿਆਦਾ, ਤੇ ਮੈਂ ਇੱਦਾਂ ਵੀ ਚਾਹੁੰਦਾ ਕਿ ਮੇਰੀ ਐਂਟਰੀ ਇੰਟਰਵਲ ਤੋਂ ਬਾਅਦ ਹੋਵੇ।
ਹੂੰ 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 ਓਕੇ।
ਮੈਂ ਵੀ ਚਾਹੁੰਦਾ ਕਿ ਦਾਮਨੀ ਵਰਗਾ ਕਿਰਦਾਰ ਮਿਲੇ, ਸਨੀ ਦਿਓਲ ਹਨਾ, ਤੇ ਉਹ ਆਇਆ ਤੇ ਮੇਲਾ ਲੁੱਟ ਕੇ ਲੈ ਗਿਆ।
ਹਾਂ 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 ਹਾਂ। ਸਨੀ ਦਿਓਲ ਬਣਨਾ ਚਾਹੁੰਦੇ ਦੇਵ ਖਰੋੜ?
ਮੈਂ ਬਹੁਤ ਫੈਨ ਰਿਹਾ ਸਨੀ ਦਿਓਲ, ਸੰਜੇ ਦੱਤ ਦਾ, ਹੁਣ ਵੀ ਆ।
ਅੱਛਾ, ਸਨੀ ਦਿਓਲ ਦਾ ਡਾਇਲੋਗ ਵੀ ਹੈਗਾ ਫਿਲਮ ਦੇ ਵਿੱਚ, ਹਨਾ?
ਹਾਂ, ਉਹ ਹੈਗਾ ਹੀ ਹੈਗਾ।
ਉਹ ਹੋ ਜਾਏਗਾ।
ਇਹ ਡਾਇਲੋਗ ਬਹੁਤ ਸੁਣਦੇ ਆ ਮੇਰੇ ਤੋਂ, ਮੈਂ ਜਿਹੜੇ ਮਰਜ਼ੀ ਸਟੇਜ ਤੇ ਜਾਵਾਂ, ਜਿੱਥੇ ਮਰਜ਼ੀ ਜਾਵਾਂ, ਪਰ ਮੈਂ ਇਹ ਦੱਸ ਦਿੰਦਾ, ਜਦੋਂ ਇਹ ਡਾਇਲੋਗ ਆਇਆ ਸੀ ਤਾਂ ਮੈਨੂੰ ਨਹੀਂ ਸੀ ਲੱਗਦਾ ਇਹ ਇੰਨਾ ਹਿੱਟ ਹੋਊਗਾ, ਪਰ ਇਹ ਡਾਇਲੋਗ ਬਹੁਤ ਹਿੱਟ ਹੋ ਗਿਆ।
ਹਾਂ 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 ਹਾਂ।
ਡਾਇਲੋਗ ਸੀ, ਹਾਂ,
ਹੂੰ।
ਰਾਤ ਹੀ ਸਨੀ ਦਿਓਲ ਦੀ ਘਾਤਕ ਦੇਖੀ ਆ, ਦਿਮਾਗ ਤੇ ਚੜਿਆ ਪਿਆ, ਵਿਚਾਲਿਓਂ ਪਾੜ ਦੂੰ।
ਕੀ ਬਾਤ ਹੈ।